ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੀ ਘਰ ਪਹਿਲਾ। ਨਾਇ ਤੇਰਾ ਤਰਨਾ ਨਾਇ ਪਤ ਪੂਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਪਿੱਛੇ ਕਲਿਆਣ ਰਾਗ ਦੀ ਮਹਾਰਾਜ ਸਮਾਪਤੀ ਕਰਕੇ ਹੁਣ ਪ੍ਰਭਾਤੀ ਤੇ ਵਿਭਾਸ ਦੋਵੇਂ ਰਾਗਣੀਆਂ ਮਿਲਾ ਕੇ ਆਰੰਭ ਕਰਦੇ ਹਨ। ਆਦਿ ਵਿੱਚ ਮਹਾਰਾਜ ਸਾਹਿਬ ਮੰਗਲ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਸ੍ਰੀ ਅਕਾਲ ਵਾਦ ਰੂਪ ਨਾਮ ਰੂਪ ਪ੍ਰਪੰਚ ਦਾ ਕਰਤਾ ਪੁਰਖ ਸਾਰਿਆਂ ਥਾਂ ਪੂਰਨ, ਨਿਰਭਉ ਭੈ ਤੋਂ ਬਿਨਾਂ, ਨਿਰਵੈਰ ਵੈਰ ਤੋਂ ਰਹਿਤ, ਅਕਾਲ ਮੂਰਤ ਕਾਲ ਤੋਂ ਰਹਿਤ ਸਰੂਪ, ਅਜੂਨੀ ਅਜਨਮਾ ਸਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਰੂਪ, ਸਾਰਿਆਂ ਦਾ ਗੁਰੂ, ਸਭ ਤੇ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ। ਇਹ ਮਹਾਮੰਤਰ ਉਚਾਰਨ ਕਰਕੇ ਅੱਗੇ ਮਹਾਰਾਜ ਸਾਹਿਬ ਬਾਣੀ ਉਚਾਰਦੇ ਹਨ। ਇਹ ਤੇਤੀ ਵਾਰਾ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਚਾਰਨ ਕੀਤਾ ਹੈ। ਨੌ ਵਾਰੀ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ ਉਚਾਰਨ ਕੀਤਾ ਹੈ ਅਤੇ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ ਇਹ ਦੋ ਵਾਰੀ ਉਚਾਰਨ ਕੀਤਾ ਹੈ ਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਇਹ ਪੰਜ ਸੌ ਤੇਈ ਵਾਰੀ ਸਾਧ ਸੰਗਤ ਜੀ ਉਚਾਰਨ ਕੀਤਾ ਮਹਾਰਾਜ ਜੀ ਨੇ। ਇਉਂ ਸਾਰੇ ਮੰਤਰ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੇ ਹਨ। ਮੂਲ ਮੰਤਰ ਨੂੰ ਹੀ ਬੀਜ ਮੰਤਰ ਰੂਪ ਕਰਕੇ ਉਚਾਰਨ ਕੀਤਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਤੇ ਖੋੜਸਾ ਮੰਤਰ ਕਰਕੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ ਵਿੱਚ ਅਤੇ ਮਹਾਮੰਤਰ ਇਹ ਛੱਤੀ ਅੱਖਰਾਂ ਉਚਾਰਨ ਕੀਤਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਅੰਮ੍ਰਿਤ ਰੂਪ ਉਪਦੇਸ਼ ਗੁਰੂ ਮਹਾਰਾਜ ਸਾਹਿਬ ਜੀ ਨੇ ਜੀਆਂ ਦੀ ਕਲਿਆਣ ਵਾਸਤੇ ਇਹ ਬਾਣੀ ਉਚਾਰਨ ਕੀਤੀ ਹੈ। ਹੁਣ ਗੁਰੂ ਮਹਾਰਾਜ ਸਾਹਿਬ ਜੀ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਰਾਵੀ ਦੇ ਕਿਨਾਰੇ ਬੈਠੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ। ਸਿੱਖਾਂ ਨੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦੁਨੀਆ ਦੇ ਅੰਦਰ ਤਰਨ ਦੀ ਬੜੀ ਲੋੜ ਬਣੀ ਰਹਿੰਦੀ ਹੈ ਤੇ ਇੱਜ਼ਤ ਦੀ ਬੜੀ ਲੋੜ ਬਣੀ ਰਹਿੰਦੀ ਹੈ, ਤੀਜੀ ਪੂਜਾ ਦੀ ਬੜੀ ਲੋਕ ਲੋਕਾਂ ਨੂੰ ਲੋੜ ਬਣੀ ਰਹਿੰਦੀ ਹੈ। ਇਹ ਮਹਾਰਾਜ ਸਾਰੇ ਗੁਣ ਕਿਵੇਂ ਪ੍ਰਾਪਤ ਹੋ ਸਕਦੇ ਹੈ? ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਪਰਮੇਸ਼ਰ ਦੇ ਸਨਮੁਖ ਵੀ ਉਚਾਰਨ ਕੀਤਾ ਹੈ। ਉਹ ਸਿੱਖ ਦੇ ਪ੍ਰਸ਼ਨ ਦਾ ਉੱਤਰ ਵੀ ਬਖਸ਼ਦੇ ਹਨ। ਰਾਗ ਪ੍ਰਭਾਤੀ ਦੇ ਅੰਦਰ ਤੇ ਵਿਭਾਸ, ਜਿਵੇਂ ਬਸੰਤ ਤੇ ਹੰਡੋਲ ਦੋ ਰਾਗ ਇਕੱਠੇ ਕੀਤੇ ਹਨ ਮਹਾਰਾਜ ਨੇ, ਜਿਵੇਂ ਵਿਭਾਸ ਤੇ ਪ੍ਰਭਾਤੀ ਦੋਵੇਂ ਰਾਗਣੀਆਂ ਸੱਚੇ ਪਾਤਸ਼ਾਹ ਜੀ ਨੇ ਮੇਲ ਕੇ ਉਚਾਰਨ ਕੀਤੀਆਂ ਹਨ।
ਪ੍ਰਭਾਤੀ ਜੋ ਅੰਮ੍ਰਿਤ ਵੇਲਾ ਹੈ ਮਨੁੱਖਾ ਜਨਮ, ਇਹਦੇ ਵਿੱਚ ਪਰਮੇਸ਼ਰ ਜੋ ਸਾਰਿਆਂ 'ਚ ਭਾਂਤੀ ਪ੍ਰਕਾਸ਼ ਰੂਪ ਹੈ, ਉਹਦਾ ਵਿਭਾਸ ਵਿਸ਼ੇਸ਼ ਕਰਕੇ ਭਾਸ਼ ਜਿਹਨਾਂ ਨੂੰ ਗਿਆਨ ਹੋਇਆ, ਇਹ ਪ੍ਰਭਾਤੀ ਦੇ ਵਿਭਾਸ ਦੋ ਰਾਗਣੀਆਂ ਬਣੀਆਂ ਹਨ। ਪਹਿਲੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਘਰ ਪਹਿਲਾ ਪਹਿਲੇ ਸੁਰਤਾਰ ਦੇ ਅੰਦਰ ਹਜ਼ੂਰ ਫਰਮਾਉਂਦੇ ਹਨ, ਹੇ ਜੀਵ,
ਨਾਇ ਤੇਰਾ ਤਰਨ ਨਾਇ ਪਤ ਪੂਜ।
ਹੇ ਭਾਈ, ਤੇਰਾ ਤਰਨਾ ਮਹਾਰਾਜ ਦੇ ਨਾਮ ਨਾਲ ਹੋਵੇਗਾ, ਤੇ ਜੇ ਇੱਜ਼ਤ ਚਾਹੁੰਨਾ ਪਦਵੀ ਤੇਰੀ ਨਾਮ ਕਰਕੇ ਹੀ ਹੋਵੇਗੀ। ਜੇ ਤੂੰ ਪੂਜਾ ਦੀ ਲੋੜ ਰੱਖਦਾ, ਮੇਰੀ ਲੋਕ ਪੂਜਾ ਕਰਿਆ ਕਰਨ ਜੀ, ਮੱਥਾ ਮੈਨੂੰ ਟੇਕਿਆ ਕਰਨ। ਕਈ ਲੋਕ ਪੂਜਾ ਵਾਸਤੇ ਛਿਲੇ ਕੱਢਦੇ ਹਨ, ਛਿਲੇ ਕੱਢ ਕੇ ਫਿਰ ਜਦੋਂ ਉਹਨੂੰ ਮਾਇਆ ਮਿਲਣ ਲੱਗ ਜਾਂਦੀ, ਉਹ ਕਹਿੰਦੇ ਹਾਂ ਵੀ ਹੁਣ ਸਾਡਾ ਚਿੱਤ ਖੁਸ਼ ਹੋਇਆ, ਸਾਡੀ ਲੋਕ ਪੂਜਾ ਕਰਦੇ ਹੈ। ਇਹ ਮਹਾਰਾਜ ਦੇ ਨਾਮ ਕਰਕੇ ਹੀ ਹੈ। ਕਿਸੇ ਨੂੰ ਕਿਸੇ ਚੀਜ਼ ਦੀ ਇੱਛਾ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਇੱਛਾ ਹੈ, ਉਹ ਇੱਛਾ ਮਹਾਰਾਜ ਦੇ ਨਾਮ ਨਾਲ ਹੀ ਸਾਰੀਆਂ ਪੂਰੀਆਂ ਹੁੰਦੀਆਂ ਹਨ। ਇਸੇ ਪ੍ਰਕਾਰ ਸਤਿਗੁਰੂ ਜੀ ਵਾਹਿਗੁਰੂ ਦੇ ਸਨਮੁਖ ਉਚਾਰਦੇ ਹਨ।
ਨਾਇ ਤੇਰਾ ਤਰਨ ਨਾਇ ਪਤ ਪੂਜ।
ਹੇ ਪਰਮੇਸ਼ਰ, ਤੇਰੇ ਨਾਮ ਕਰਕੇ ਹੀ ਤਰਨਾ ਹੈ। ਨਾਲ ਸਨਮੁਖ ਜਿਵੇਂ ਕੁਤਬ ਨੁਮਾ ਸੂਈ ਹੁੰਦੀ ਹੈ, ਧਰੂੰ ਵੱਲ ਨੂੰ ਮੂੰਹ ਰਹਿੰਦਾ ਹੈ ਜਹਾਜ਼ਾਂ ਦੀ ਸੂਈ ਦਾ, ਉਹ ਜਿਸ ਪਾਸੇ ਜਾਣਾ ਪਤਾ ਲੱਗ ਜਾਂਦਾ ਵੀ ਇਸ ਪਾਸੇ ਅਸੀਂ ਜਾਣਾ, ਇੱਧਰੋਂ ਆਏ ਹਾਂ। ਇਸੇ ਪ੍ਰਕਾਰ ਕਿਸੇ ਨੂੰ ਉਪਦੇਸ਼ ਦੇਣਾ ਹੋਵੇ, ਚਿੱਤ ਨੂੰ ਸਨਮੁਖ ਵਾਹਿਗੁਰੂ ਦੇ ਰੱਖਣਾ ਹੈ। ਇਸ ਕਰਕੇ ਇਸ ਵਿੱਚ ਮਹਾਰਾਜ ਸਨਮੁਖ ਕਹਿੰਦੇ ਹਨ,
ਨਾਇ ਤੇਰਾ ਤਰਨ ਨਾਇ ਪਤ ਪੂਜ।
ਹੇ ਪਰਮੇਸ਼ਰ, ਤੇਰੇ ਨਾਮ ਕਰਕੇ ਹੀ ਤਰਨਾ ਹੈ, ਜਿਸ ਕਿਸੇ ਨੂੰ ਤਰਨਾ ਹੈ। ਤੇਰੇ ਨਾਮ ਕਰਕੇ ਹੀ ਸੱਚੇ ਪਾਤਸ਼ਾਹ ਜੀ ਪਤ ਹੋਣੀ ਹੈ, ਇੱਜ਼ਤ ਹੋਣੀ ਹੈ, ਦੁਨੀਆ 'ਚ ਅਬਰੋ ਹੋਣੀ ਹੈ, ਨਿਰਵਿਕਾਰ ਜੀਵਨ ਹੋਣੇ ਹੈ। ਤੇਰੇ ਨਾਮ ਕਰਕੇ ਪੂਜਨ ਹੋਣਾ, ਦੁਨੀਆ 'ਤੇ ਮੰਨਿਆ ਜਾਣਾ ਹੈ, ਸਤਿਕਾਰ ਕਰਨਾ ਲੋਕਾਂ ਨੇ। ਅਸੀਂ ਤੇਰੇ ਨਾਮ ਨੂੰ ਹੀ ਤਰਨ ਵਾਲਾ ਜਹਾਜ਼ ਸਮਝਦੇ ਹਾਂ, ਤੇਰੇ ਨਾਮ ਨੂੰ ਹੀ ਇੱਜ਼ਤ ਸਮਝਦੇ ਹਾਂ, ਤੇਰੇ ਨਾਮ ਨਾਲ ਹੀ ਪੂਜਨ ਕਰਦੇ ਹਾਂ।
ਨਾਉ ਤੇਰਾ ਗਹਿਣਾ ਮਤ ਮਕਸੂਦ।
ਹੇ ਸੱਚੇ ਪਾਤਸ਼ਾਹ, ਤੇਰਾ ਨਾਮ ਹੀ ਅਸੀਂ ਗਹਿਣਾ ਭੂਖਣ ਸਮਝਿਆ ਹੋਇਆ ਹੈ, ਤੇਰੇ ਨਾਮ ਨੂੰ ਗ੍ਰਹਿਣ ਕੀਤਾ ਹੋਇਆ, ਧਾਰਨ ਕੀਤਾ ਹੋਇਆ। ਤੇਰਾ ਨਾਮ ਹੀ ਸੱਚੇ ਪਾਤਸ਼ਾਹ ਗਹਿਣਾ ਇਸਤਤ ਰੱਖਣ ਵਾਲਾ, ਚਿੱਤ ਨੂੰ ਪਕੜ ਕੇ ਕਾਇਮ ਰੱਖਣ ਵਾਲਾ ਵੀ ਤੇਰਾ ਨਾਮ ਹੀ ਹੈ, ਸਾਡਾ ਭੂਖਣ ਹੈ।
ਮਤ ਮਕਸੂਦ।
ਅਤੇ ਮਤ ਬੁੱਧੀ ਦੇ ਤਾਈਂ ਆਤਮ ਵਿਸ਼ੈਣੀ ਬੁੱਧੀ ਦੇਣ ਵਾਲਾ ਵੀ ਤੇਰਾ ਨਾਮ ਹੀ ਹੈ। ਮਕਸੂਦ ਮਤੀ ਦੇ ਅੰਦਰ ਬ੍ਰਹਮ ਗਿਆਨ ਦਾ ਮਕਸੂਦ ਨਾਮ ਲਾਭ ਦਾ ਹੁੰਦਾ ਹੈ, ਮਕਸੂਦ ਲਾਭ ਨਫਾ ਦੇਣ ਵਾਲਾ ਵੀ ਤੇਰਾ ਨਾਮ ਹੀ ਹੈ ਸੱਚੇ ਪਾਤਸ਼ਾਹ।
ਨਾਇ ਤੇਰਾ ਨਾਉ ਮੰਨੇ ਸਭ, ਨਾਇ ਤੇਰਾ ਨਾਉ ਮੰਨੇ ਸਭ ਕੋਇ।
ਜੋ ਮਹਾਰਾਜ ਤੇਰਾ ਨਾਮ ਜਪਦੇ ਹੈ, ਉਹਨਾਂ ਦਾ ਨਾਮ ਸਾਰੀ ਦੁਨੀਆ ਮੰਨਦੀ ਹੈ। ਜਿਵੇਂ ਧਰੂਹ ਪ੍ਰਹਿਲਾਦ ਨੂੰ ਹੁਣ ਤੱਕ ਸਾਰੀ ਦੁਨੀਆ ਜਾਣਦੀ ਤੇਰੇ ਨਾਮ ਦਾ ਮੰਨਣ ਕਰਨੇ ਕਰਕੇ। ਕਬੀਰ ਸਾਹਿਬ ਨੂੰ ਸਾਰੇ ਹੀ ਜਾਣਦੇ, ਉਸ ਵੇਲੇ ਦੇ ਬਾਦਸ਼ਾਹ ਦੇ ਨਾਮ ਲੋਕਾਂ ਦੇ ਚੇਤੇ ਨਹੀਂ ਰਹੇ।
ਇੰਨੇ ਦੁਨੀਆ ਦੇ ਅੰਦਰ ਵਜ਼ੀਰ ਅਮੀਰ ਹੋ ਚੁੱਕੇ, ਕਿਸੇ ਦੇ ਚੇਤੇ ਨਹੀਂ, ਪਰ ਕਬੀਰ ਸਾਹਿਬ ਜੁਲਾਹਿਆਂ ਦੇ ਘਰ ਪਲਣ ਵਾਲੇ ਗਰੀਬ ਸਨ, ਪਰ ਉਹਨਾਂ ਦੇ ਨਾਮ ਨੂੰ ਸਾਰੀ ਦੁਨੀਆ ਜਾਣਦੀ ਹੈ। ਧੰਨ ਮਹਾਰਾਜ ਦਾ ਨਾਮ ਹੈ। ਸਾਧ ਸੰਗਤ ਜੀ ਇਸ ਪ੍ਰਕਾਰ ਕਹਿੰਦੇ ਹਨ,
ਨਾਇ ਤੇਰੈ ਨਾਉ ਮੰਨੇ ਸਭ ਕੋਇ।
ਹੇ ਮਹਾਰਾਜ, ਜੋ ਤੇਰੇ ਨਾਮ ਨੂੰ ਜਪਦੇ ਹੈ, ਉਹਨਾਂ ਦੇ ਨਾਮ ਨੂੰ ਪ੍ਰਮਾਣਿਕ ਸਭ ਕੋਈ ਮੰਨਦੇ ਹੈ, ਸਾਰੀ ਦੁਨੀਆ ਜਾਣੇ ਜਾਂਦੇ ਤੇਰੇ ਨਾਮ ਦੇ ਪ੍ਰਤਾਪ ਕਰਕੇ।
ਬਿਨ ਨਾਵੈ ਪਤ ਕਬਹੂ ਨਾ ਹੋਏ।
ਜੋ ਸੱਚੇ ਪਾਤਸ਼ਾਹ ਆਪਦੇ ਅੰਮ੍ਰਿਤ ਨਾਮ ਤੋਂ ਬਿਨਾਂ ਹਨ, ਉਹਨਾਂ ਦੀ ਪ੍ਰਤਿਸ਼ਠਾ ਕਦੇ ਵੀ ਨਹੀਂ ਹੋ ਸਕਦੀ। ਪਤੀ ਹੇ ਪਰਮੇਸ਼ਰ, ਤੇਰੀ ਪ੍ਰਾਪਤੀ ਵੀ ਉਹਨਾਂ ਨੂੰ ਕਦੇ ਹੋ ਸਕਦੀ ਹੈ।
ਅਵਰ ਸਿਆਣਪ ਸਗਲੀ ਪਾਜ।
ਹੋਰ ਜਿਹੜੀਆਂ ਸਿਆਣਪਾਂ ਬੁੱਧੀ ਦੀਆਂ, ਉਹ ਸਾਰੀਆਂ ਪਾਜ ਹੀ ਹੈ, ਪਖੰਡ ਹੀ ਹੈ। ਜੋ ਪਰਮੇਸ਼ਰ ਦੇ ਭਜਨ Simran ਤੋਂ ਬਿਨਾਂ ਸਿਆਣਪਾਂ ਕਰਨੀਆਂ ਕਿ ਇਹਨਾਂ ਨੂੰ ਤਾਂ ਵਿਹਾਰ ਦੀ ਸਿਆਣਪ ਹੀ ਨਹੀਂ, ਸਾਨੂੰ ਚੰਗੀ ਵਿਹਾਰ ਦੀ ਸਿਆਣਪ ਆਉਂਦੀ ਹੈ। ਇਹ ਜਿਹੜੀਆਂ ਵਿਹਾਰ ਦੀਆਂ ਸਿਆਣਪਾਂ ਹੈਗੀਆਂ, ਅਵਰ ਸਿਆਣਪ
ਸਗਲੀ ਪਾਜ।
ਸਾਰੀਆਂ ਇਹ ਪਾਜ ਪਖੰਡ ਦੀਆਂ ਹੀ ਹੈ, ਦਿਖਾਵੇ ਦੀਆਂ ਹੀ ਹਨ, ਤੇ ਉਹ ਸਿਆਣਪਾਂ ਪਾਜ ਗੁਲਾਮ ਬਣਾਉਣ ਵਾਲੀਆਂ ਮਾਇਆ ਦੇ, ਪਰਮਾਰਥ ਦੀ ਪ੍ਰਾਪਤੀ ਨਹੀਂ ਉਹਨਾਂ ਦੇ ਨਾਲ ਹੁੰਦੀ ਹੈ।
ਜੈ ਬਖਸ਼ੇ ਤੈ ਪੂਰਾ ਕਾਜ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਉਹਦੇ ਸਭ ਬੁੱਧੀ ਜਾਲੀਏ ਰਹੇ ਤਤ ਗਿਆਨ, ਹੋਰਨਾਂ ਸਿਆਣਪਾਂ ਤੋਂ ਲੈਣਾ ਕੀ ਹੈ ਜਿਨ੍ਹਾਂ 'ਚ ਵਾਹਿਗੁਰੂ ਭੁੱਲ ਜਾਵੇ, ਸਾਰੀਆਂ ਅਕਲਾਂ ਸੜ ਜਾਣ, ਇੱਕ ਵਾਹਿਗੁਰੂ ਦੇ ਸਰੂਪ ਦਾ ਗਿਆਨ ਰਵੇ, ਇਹੋ ਹੀ ਮਹਾਰਾਜ ਦੇ ਪਾਸੋਂ ਮੰਗਣਾ ਹੈ। ਹਾਂਜੀ,
ਜੈ ਬਖਸ਼ੇ ਤੈ ਪੂਰਾ ਕਾਜ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ ਦਿੰਦੇ ਹੈ, ਉਹਨਾਂ ਦਾ ਕਾਰਜ ਪੂਰਾ ਹੁੰਦਾ ਹੈ। ਪਰਮਾਰਥ ਦਾ ਕਾਰਜ ਵੀ ਪੂਰਾ ਹੁੰਦਾ, ਵਿਵਹਾਰ ਦਾ ਵੀ ਪੂਰਾ ਹੁੰਦਾ। ਸਭ ਮਹਾਰਾਜ ਸਾਹਿਬ ਚੜ੍ਹਦੀਆਂ ਕਲਾ 'ਚ ਉਹਨਾਂ ਤਾਂ ਹੀ ਰੱਖਦੇ ਹਨ। ਕਬੀਰ ਸਾਹਿਬ ਦਾ ਜੱਗ ਸੰਪੂਰਨ ਕੀਤਾ, ਨਾਮਦੇਵ ਦੀ ਛਪਰੀ ਬੰਨੀ, ਧੰਨੇ ਦੀਆਂ ਗਊਆਂ ਚਾਰੀਆਂ, ਇਸੇ ਪ੍ਰਕਾਰ ਰਵਿਦਾਸ ਦੀ ਸਿਲਾ ਨੂੰ ਤਾਰ ਦਿੱਤਾ ਗੰਗਾ ਦੇ ਵਿੱਚ। ਇਉਂ ਜਿਸ ਨੂੰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ
ਜੈ ਬਖਸ਼ੇ ਤੈ ਪੂਰਾ ਕਾਜ।
ਜਿਹਨੂੰ ਬਖਸ਼ਦੇ ਨਾਮ, ਉਹਦੇ ਸਾਰੇ ਕੰਮ ਪੂਰੇ ਹੋ ਜਾਂਦੇ ਹੈ।
ਰਹਾਉ ਨਾਉ ਤੇਰਾ ਤਾਣ ਨਾਉ ਦੀਵਾਨ।
ਹੇ ਮਹਾਰਾਜ, ਜਿਹੜਾ ਸਰੀਰ 'ਚ ਤਾਣ ਬਲ ਹੈ ਵੀ ਤੇਰੇ ਨਾਮ ਦਾ ਹੀ ਹੈ, ਜਿਹੜਾ ਵਿਵੇਕ ਦਾ ਬਲ ਹੈ ਤੇਰੇ ਨਾਮ ਕਰਕੇ ਹੀ ਹੈ। ਸੱਚੇ ਪਾਤਸ਼ਾਹ,
ਨਾਉ ਦੀਵਾਨ।
ਅਤੇ ਨਾਮ ਦਾ ਹੀ ਦੀਵਾਨ ਆਸਰਾ ਹੈ, ਨਾਮ ਹੀ ਸਾਡਾ ਦੀਵਾਨ ਸਭਾ ਹੈ। ਸੱਚੇ ਪਾਤਸ਼ਾਹ, ਨਾਮ ਹੀ ਤੇਰਾ ਦੀਵਾਨ ਲੋਕ ਪਰਲੋਕ ਦਾ ਆਸਰਾ ਹੈ। ਨਾਮ ਹੀ ਜਿਨ੍ਹਾਂ ਦੇ ਅੰਦਰ ਤੇਰਾ, ਉਹੀ ਦੀਵਾਨ ਸਤਸੰਗਤ ਦੀ ਸਭਾ ਹੈ।
ਨਾਉ ਤੇਰਾ ਲਸ਼ਕਰ ਨਾਉ ਸੁਲਤਾਨ।
ਹੇ ਮਹਾਰਾਜ, ਤੇਰਾ ਨਾਮ ਹੀ ਲਸ਼ਕਰ ਫੌਜਾਂ ਹੈ। ਸ਼ੁਭ ਗੁਣ ਵੀ ਨਾਮ ਕਰਕੇ ਹਿਰਦੇ 'ਚ ਟਿਕਦੇ ਹੈ। ਦੈਵੀ ਸੰਪਦਾ ਜਿੰਨੀ ਹੈ ਨਾਮ ਤੋਂ ਬਿਨਾਂ ਅੰਦਰ ਨਹੀਂ ਟਿਕਦੀ ਹੈ। ਇਸ ਕਰਕੇ ਤੇਰਾ ਨਾਮ ਹੀ ਮਹਾਰਾਜ ਲਸ਼ਕਰ ਫੌਜਾਂ ਹੈ, ਦੈਵੀ ਸੰਪਦਾ ਜਿੰਨੀ ਹੈ।
ਨਾਉ ਸੁਲਤਾਨ।
ਅਤੇ ਨਾਮ ਹੀ ਮਹਾਰਾਜ ਚੱਕਰਵਰਤੀ ਪਾਤਸ਼ਾਹ ਹੈ, ਬ੍ਰਹਮ ਗਿਆਨੀ, ਜਿਸ ਨਾਮ ਦੇ ਸੋਈ ਬੜ ਰਾਜਾ, ਜਿਸ ਨਾਮ ਦੇ ਪੂਰੇ ਕਾਜਾ। ਇਉਂ ਚੱਕਰਵਰਤੀ ਪਾਤਸ਼ਾਹੀ ਜਿਹੜੀ ਹੈ ਇਹ ਵੀ ਨਾਮ ਕਰਕੇ ਹੈ। ਸਾਰੇ ਇੰਦਰੀਆਂ ਤੇ ਮਨ ਤੇ ਕਾਬੂ ਕਾਬੂ ਪੈ ਜਾਣਾ, ਵਾਹਿਗੁਰੂ ਦੇ ਸਰੂਪ ਵਿੱਚ ਜੁੜੇ ਰਹਿਣਾ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਮ ਦੀ ਹੋਏ ਢਾਰ। ਇਸ ਪ੍ਰਕਾਰ
ਨਾਉ ਸੁਲਤਾਨ।
ਇਹ ਨਾਮ ਚੱਕਰਵਰਤੀ ਪਾਤਸ਼ਾਹ ਹੈ। ਨਾਮ ਨਾਮ ਹੀ ਸਾਡਾ ਪਾਤਸ਼ਾਹ ਹੈ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ Kirtan ਗਾਈ।
ਨਾਇ ਤੇਰੈ ਮਾਣ ਮਹਤ ਪਰਵਾਣ।
ਹੇ ਪਰਮੇਸ਼ਰ, ਤੇਰੇ ਨਾਮ ਕਰਕੇ ਹੀ ਜਿਹੜਾ ਦੁਨੀਆ 'ਚ ਮਾਣ ਕਰਦੇ ਆ ਲੋਕ, ਸਤਿਕਾਰ ਕਰਦੇ ਆ, ਇਹ ਵੀ ਤੇਰੇ ਨਾਮ ਦਾ ਹੀ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ, ਇੱਕ ਕਾਂਸੀ ਦੇ ਵਿੱਚ ਗਰੀਬ ਭੰਗੀ ਸੀ, ਉਹ ਘਾਹ ਖੋਦਦੇ ਖੋਦਦੇ ਨੂੰ ਉਹਨੂੰ ਮਾਇਆ ਮਿਲ ਗਈ। ਉਹ ਮਾਇਆ ਮਿਲਣੇ ਕਰਕੇ ਉਹ ਧਨੀ ਹੋ ਗਿਆ, ਉਹਦੀਆਂ ਕੋਠੀਆਂ ਬਣ ਗਈਆਂ, ਬੱਗੀ 'ਚ ਅਸਵਾਰ। ਅੱਜ ਕੱਲ੍ਹ ਤਾਂ ਮੋਟਰਾਂ ਵੱਡੀਆਂ ਮੰਨੀਆਂ, ਉਦੋਂ ਬੱਗੀ ਜਿਹੜਾ ਚੜ੍ਹੇ ਉਹਨੂੰ ਬਾਹਲਾ ਵੱਡਾ ਸਰਦਾਰ ਮੰਨਿਆ ਕਰਦੇ। ਉਹ ਕਾਂਸੀ ਦੇ ਵਿੱਚ ਭੰਗੀ ਬੱਗੀ ਦੇ ਉੱਤੇ ਚੜ੍ਹ ਕੇ ਅਸਵਾਰ ਹੋ ਕੇ ਫਿਰਿਆ ਕਰੇ ਅਤੇ ਲੋਕ ਨਮਸਕਾਰਾਂ ਕਰਿਆ ਕਰਨ, ਉਹਨੂੰ ਕਿਹਾ ਕਰਨੇ ਬੜਾ ਧਨੀ ਹੈ। ਉਹ ਉਹ ਜਦੋਂ ਸਲੂਟ ਕਰਿਆ ਕਰਨ, ਉਹ ਕਿਹਾ ਕਰੇ ਕਹਿ ਦਿਆਂਗਾ। ਉਹ ਪੁੱਛਿਆ ਲੋਕਾਂ ਨੂੰ ਵੀ ਤੂੰ ਉਹ ਭੰਗੀ ਵਾਲਾ ਹੀ ਕੰਮ ਕਰਦਾ, ਤੂੰ ਕਹਿੰਦਾ ਕਹਿ ਦਿਆਂਗਾ, ਇਹ ਕੀ ਮਤਲਬ ਹੈ? ਕਹਿੰਦਾ ਵੀ ਮੈਂ ਤਾਂ ਉਹੀ ਚੂੜਾ ਹੈ ਜਿਹੜਾ ਅੱਗੇ ਘਾਹ ਖੋਤ ਕੇ ਗੁਜ਼ਾਰਾ ਕਰਦਾ ਸੀ, ਮੈਨੂੰ ਕੋਈ ਨਹੀਂ ਸੀ ਪੁੱਛਦਾ, ਅਤੇ ਮੇਰੇ ਕੋਲ ਅੱਜ ਮਾਇਆ ਆ ਗਈ, ਤੁਸੀਂ ਸਾਰੇ ਮੈਨੂੰ ਸਲਾਮਾਂ ਕਰਦੇ ਹੋ। ਮੈਂ ਕਹਿੰਦਾ ਵੀ ਮੈਨੂੰ ਨਹੀਂ ਮੱਥਾ ਟੇਕ, ਤੁਸੀਂ ਮਾਇਆ ਨੂੰ ਮੱਥਾ ਟੇਕਦੇ ਹੋ, ਮੈਂ ਤੁਹਾਡਾ ਮੱਥਾ ਕਹਿ ਦਿਆਂਗਾ ਵੀ ਤੈਨੂੰ ਟੇਕਦਾ ਸੀ ਫਲਾਨਾ। ਸੁਣ ਕੇ ਸਾਰਿਆਂ ਨੂੰ ਸਮਝ ਪੈ ਗਈ। ਇਸੇ ਪ੍ਰਕਾਰ ਕਹਿੰਦੇ ਹਨ,
ਨਾਇ ਤੇਰੈ ਮਾਣ ਮਹਤ ਪਰਵਾਣ।
ਹੇ ਮਹਾਰਾਜ, ਜਿਹੜਾ ਮਾਣ ਸਤਿਕਾਰ ਆ ਉਹ ਵੀ ਤੇਰੇ ਨਾਮ ਕਰਕੇ ਹੀ ਹੈ। ਅਤੇ ਮਹੱਤ ਮਰਤਬਾ ਜਿਹੜਾ ਵੱਡਾ ਖਿਤਾਬ ਹੈ, ਮਾਨ ਤਾਂ ਸਮਾਨ ਤੌਰ 'ਤੇ ਹੈ, ਸਤਿਕਾਰ ਕਰਨਾ ਅਤੇ ਮਹੱਤ ਮਰਤਬਾ ਹੋਣਾ, ਕੋਈ ਅਹੁਦੇ ਦੇ 'ਤੇ ਦਾਖਲ ਹੋ ਜਾਣਾ, ਇਹ ਵੀ ਤੇਰਾ ਨਾਮ ਹੀ ਹੈ। ਮਾਨ ਨਾਮ ਤੇਰਾ ਮਾਣ ਮਹੱਤ ਪ੍ਰਮਾਣਿਕ ਸਫਲਾ ਕਰਨ ਵਾਲਾ ਵੀ ਤੇਰਾ ਨਾਮ ਹੀ ਹੈ ਲੋਕ ਪਰਲੋਕ 'ਚ।
ਪਰਵਾਣ।
ਤੇਰੀ ਨਦਰੀ ਕਰਮ ਪਵੈ ਨੀਸਾਨ।
ਹੇ ਸੱਚੇ ਪਾਤਸ਼ਾਹ, ਤੇਰੀ ਨਜ਼ਰੀ ਕਿਰਪਾ ਦ੍ਰਿਸ਼ਟੀ ਜਿਨ੍ਹਾਂ ਤੇ ਹੋਈ ਹੈ, ਉਹਨਾਂ ਦੇ ਤੇ ਨਿਸ਼ਕਾਮ ਕਰਮਾਂ ਦਾ ਨਿਸ਼ਾਨ ਲੇਖ ਹਿਰਦੇ 'ਚ ਪੈ ਜਾਂਦਾ ਹੈ। ਉਹ ਨਿਸ਼ਕਾਮ ਕਰਮਾਂ ਨੂੰ ਕਮਾ ਕੇ ਨਿਹਾਲ ਹੁੰਦੇ ਹੈ। ਤੇਰੇ ਨਾਮ ਕਰਕੇ ਮਹਾਰਾਜ ਕਮਾਈ ਹੁੰਦੀ ਹੈ। ਨਾਮ ਦੀ ਕਮਾਈ ਕਰਕੇ ਨਿਸ਼ਾਨ ਟੋਂਬੂ ਪਰਵਾਨਾ ਪਰਲੋਕ ਵਾਸਤੇ ਪੈ ਜਾਂਦਾ ਉਹਨਾਂ ਦੇ ਤਾਈਂ। ਇਸੇ ਪ੍ਰਕਾਰ ਨਾ ਤੇਰਾ,
ਤੇਰੀ ਨਦਰੀ ਕਰਮ ਪਵੈ ਨੀਸਾਨ।
ਜਦੋਂ ਤੇਰੀ ਨਜ਼ਰੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ ਤੇ ਉਸ ਵੇਲੇ ਮਹਾਰਾਜ ਕਿਰਪਾ, ਹੇ ਨਜ਼ਰੀ ਪਰਮੇਸ਼ਰ, ਤੇਰੀ ਕਰਮ ਕਿਰਪਾ ਦ੍ਰਿਸ਼ਟੀ ਕਰਕੇ ਨਿਸ਼ਾਨ ਮੱਥੇ 'ਚ ਲੇਖ ਪੈ ਜਾਂਦਾ ਵੀ ਇਸ ਜਨਮ 'ਚ ਇਹਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜੂ। ਤੇਰੀ ਨਜ਼ਰੀ ਜਿਨ੍ਹਾਂ ਤੇ ਤੇਰੀ ਕਿਰਪਾ ਦ੍ਰਿਸ਼ਟੀ ਹੋਈ ਹੈ, ਉਹਨਾਂ ਤੇ ਗੁਰੂ ਸਾਹਿਬ ਨੇ ਕਰਮ ਕਰਮ ਬਖਸ਼ੀ ਕੀਤੀ ਹੈ, ਉਹਨਾਂ ਦੇ ਨਿਸ਼ਾਨ ਪ੍ਰਗਟ ਪੈ ਜਾਂਦਾ, ਤੂੰ ਪ੍ਰਾਪਤ ਹੋ ਜਾਂਦਾ ਹੈ।
ਨਾਇ ਤੇਰਾ ਸਹਿਜ ਨਾਇ ਸਾਲਾਹ।
ਹੇ ਸੱਚੇ ਪਾਤਸ਼ਾਹ, ਤੇਰਾ ਨਾਮ ਹੀ ਕਰਕੇ ਸਹਿਜ ਗਿਆਨ ਹੈ। ਐਵੇਂ ਗਿਆਨ ਕਾਹਦਾ? ਨਾਮ ਬਿਨਾਂ ਕਿਆ ਗਿਆਨ ਧਿਆਨ, ਨਾਮ ਤੋਂ ਬਿਨਾਂ ਕੀ ਕਿਸੇ ਦਾ ਗਿਆਨ ਹੈ ਤੇ ਧਿਆਨ ਹੈ। ਤੇਰੀ
ਨਾਇ ਤੇਰਾ ਸਹਿਜ ਨਾਇ ਸਾਲਾਹ।
ਹੇ ਮਹਾਰਾਜ, ਤੇਰੇ ਨਾਮ ਕਰਕੇ ਸਹਿਜ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਨਾਮ ਤੋਂ ਬਿਨਾਂ ਅਧੂਰਾ ਗਿਆਨ ਹੈ, ਚੁੰਚ ਗਿਆਨ ਹੈ ਧਾਰਨਾ ਤੋਂ ਬਿਨਾਂ।
ਨਾਇ ਸਾਲਾਹ।
ਅਤੇ ਤੇਰਾ ਨਾਮ ਜਿਹੜਾ ਜਪਣਾ, ਇਹੋ ਹੀ ਸਿਫਤ ਹੈ ਤੇਰੀ। Kirtan ਭਗਤੀ ਇਹੋ ਹੀ ਹੈ ਤੇਰੀ, ਜਿਹੜਾ ਤੇਰੇ ਨਾਮ ਦਾ ਅਭਿਆਸ ਕਰਨਾ ਹੈ। ਜੇ ਨਾਮ ਨੂੰ ਵਿਸਾਰ ਤਾਂ ਕਾਹਦੀ ਸਿਫਤ ਹੈ? ਤੇ ਨਾਮ ਸਲਾਹ ਹੈ, ਨਾਮ ਕਰਕੇ ਸਲਾਹ ਅਰਬੀ 'ਚ ਮੁਕਤੀ ਨੂੰ ਕਹਿੰਦੇ ਹੈ। ਮੁਕਤ ਵੀ ਤੇਰੇ ਨਾਮ ਕਰਕੇ ਹੀ ਹੈ।
ਨਾਉ ਤੇਰਾ ਅੰਮ੍ਰਿਤ ਬਿਖ ਉਠ ਜਾਏ।
ਹੇ ਸੱਚੇ ਪਾਤਸ਼ਾਹ, ਤੇਰਾ ਨਾਮ ਹੀ ਅੰਮ੍ਰਿਤ ਹੈ। ਅੰਮ੍ਰਿਤ ਐਸਾ ਹੈ ਜਿਹਦੇ ਕਰਕੇ ਵਿਸ਼ਿਆਂ ਦੀ ਵੀ ਉੱਠ ਜਾਂਦੀ ਅੰਦਰੋਂ, ਮਾਇਆ ਦੀ ਵੀ ਉੱਠ ਜਾਂਦੀ ਹੈ, ਜ਼ਹਿਰ ਬਿਖ ਦੁਖਦਾਇਕ ਦੁੱਖ ਜਿਹੜੇ ਨਾਸ ਹੋ ਜਾਂਦੇ, ਅੰਮ੍ਰਿਤ ਆਨੰਦ ਪ੍ਰਾਪਤ ਹੋ ਜਾਂਦੇ ਤੇਰੇ ਨਾਮ ਕਰਕੇ।
ਬਿਖ ਉਠ ਜਾਏ।
ਵਿਸ਼ਿਆਂ ਦੀ ਬਿਓ ਦੁੱਖ ਇਹ ਉੱਠ ਕੇ ਚਲੇ ਜਾਂਦੇ ਹਿਰਦੇ ਦੇ ਅੰਦਰੋਂ।
ਨਾਇ ਤੇਰੈ ਸਭ ਸੁਖ ਵਸੈ ਮਨ ਆਏ।
ਹੇ ਮਹਾਰਾਜ, ਆਪਦੇ ਨਾਮ ਕਰਕੇ ਹੀ ਸਾਰੇ ਸੁੱਖ ਮਨ ਚ ਆ ਕੇ ਵਸਦੇ ਹਨ।
ਬਿਨ ਨਾਵੈ ਬਾਧੀ ਜਮਪੁਰ ਜਾਏ।
ਸੱਚੇ ਪਾਤਸ਼ਾਹ, ਆਪਦੇ ਨਾਮ ਤੋਂ ਬਿਨਾਂ ਜਿੰਨੀ ਸ੍ਰਿਸ਼ਟੀ ਹੈ, ਇਹ ਬੰਨੀ ਹੋਈ ਕੈਦਣ ਹੋਈ ਹੋਈ ਜਮਾਂ ਦੀ ਪੁਰੀ ਨੂੰ ਜਾ ਰਹੀ ਹੈ, ਔਗਣਾ ਕਰਕੇ ਬੰਨੇ ਹੋਏ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ।
ਨਾਰੀ ਬੇਰੀ ਘਰ ਦਰ ਦੇਸ।
ਅਤੇ ਸੋਹਣੀਆਂ ਨਾਰੀਆਂ ਇਸਤਰੀਆਂ ਹੋਣੀਆਂ, ਅਤੇ ਬੇਰੀ ਬਗੀਚੀਆਂ ਹੋਣੀਆਂ, ਅਤੇ ਬੇੜੀਆਂ ਆਦਿਕ ਤਰਨ ਵਾਸਤੇ ਹੋਣੀਆਂ। ਇਸੇ ਪ੍ਰਕਾਰ ਕਾਉਂਟੇ ਜਿਵੇਂ ਸੈਰ ਕਰਨ ਵਾਸਤੇ ਹੁੰਦੇ ਐ, ਇਹ ਤੇ ਇਸੇ ਪ੍ਰਕਾਰ ਬੇਰੀ ਨਾ ਬੇਲੀ ਹੋਣੇ, ਬਾਹਲੇ ਮਿੱਤਰ ਦੋਸਤ ਹੋਣੇ, ਪਿਆਲਿਆਂ ਨਵਾਲਿਆਂ ਦੇ ਸਾਂਝੀ ਹੋਣੇ।
ਘਰ ਦਰ ਦੇਸ।
ਅਤੇ ਘਰ ਦਰ ਦੇਸ ਚੰਗੇ ਸੋਹਣੇ ਘਰ ਬਣਾਏ ਹੋਣੇ, ਸੋਹਣੇ ਚੰਗੇ ਕਲਬੂਤੀ ਦਰਵਾਜ਼ੇ ਬਣਾਏ ਹੋਣੇ, ਸੋਹਣੇ ਦੇਸਾਂ ਦੇ ਮਾਲਕ ਹੋਣਾ।
ਮਨ ਕੀਆਂ ਖੁਸ਼ੀਆਂ ਕੀਚਹਿ ਵੇਸ।
ਇਹ ਮਨ ਦੀਆਂ ਖੁਸ਼ੀਆਂ ਹੀ ਆ ਨਾ, ਇਹੋ ਜਿਹੇ ਲਿਬਾਸ ਜਿਹੜੇ ਬਣ ਸੋਹਣੇ ਲਿਬਾਸ ਬਣਾ ਲੈਣੇ, ਚੰਗੇ ਪਹਿਰਾਵੇ ਪਹਿਨ ਲੈਣੇ, ਚੰਗੀਆਂ ਪੁਸ਼ਾਕਾਂ ਪਹਿਨ ਲੈਣੀਆਂ, ਅਨੇਕ ਪ੍ਰਕਾਰ ਦੇ ਵੇਸ ਸੁੰਦਰ ਬਣਾ ਲੈਣੇ, ਇੱਕ ਮਨ ਨੂੰ ਖੁਸ਼ ਕਰਨ ਵਾਸਤੇ ਹੀ ਹੈ ਇਹ।
ਜਾਂ ਸੱਦੇ ਤਾਂ ਢਿੱਲ ਨਾ ਪਾਏ।
ਜਦੋਂ ਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਸੱਦੇਗਾ ਕਿ ਭਾਈ ਹੁਣ ਆ ਜਾ, ਤੇਰੀ ਉਮਰ ਪੂਰੀ ਹੋ ਗਈ ਹੈ, ਕੂਚ ਕਰਿਆ ਦੁਨੀਆ 'ਚੋਂ, ਉਦੋਂ ਢਿੱਲ ਨਹੀਂ ਕਿਸੇ ਦੇ ਪਾਸੋਂ ਪਾਈ ਜਾਣੀ, ਸਭ ਨੂੰ ਕੂਚ ਕਰਕੇ ਇਸ ਦੁਨੀਆ ਤੋਂ ਜਾਣਾ ਹੀ ਪਵੇਗਾ।
ਨਾਨਕ ਕੂੜ ਕੂੜੋ ਹੋਏ ਜਾਏ।
ਉਸ ਵੇਲੇ ਮਹਾਰਾਜ ਕਹਿੰਦੇ ਜਿਹੜੇ ਕੂੜੇ ਪਦਾਰਥਾਂ 'ਚ ਚਿੱਤ ਲਾਇਆ ਹੈ ਨਾ, ਉਹ ਅੰਤ ਨੂੰ ਕੂੜ ਹੀ ਹੋ ਜਾਏਗਾ, ਝੂਠਾ ਹੀ ਨਿਕਲ ਆਵੇਗਾ। ਹੁਣ ਸੱਚੇ ਮੰਨੀ ਬੈਠਾ ਹੈ ਤੂੰ। ਇਸੇ ਪ੍ਰਕਾਰ ਜਿਹੜੇ ਇਸਤਰੀ ਆਦਿਕਾਂ ਦੇ ਸੁੱਖ ਹੈ, ਬੇੜੀ ਤੇਰੇ ਗਲ 'ਚ ਪਈ ਹੋਈ ਹੈ।
ਪ੍ਰਭਾਤੀ ਮਹੱਲਾ ਪਹਿਲਾ। ਤੇਰਾ ਨਾਮ ਰਤਨ ਕਰਮ।
ਹੇ ਪਰਮੇਸ਼ਰ, ਜਿਹੜਾ ਤੇਰਾ ਨਾਮ ਹੈ ਇਹ ਤਾਂ ਰਤਨ ਦੀ ਨਿਆਈ ਹੈ, ਅਮੋਲਕ ਹੈ।
ਤੇਰਾ ਨਾਮ ਰਤਨ ਕਰਮ ਚਾਨਣ।
ਅਤੇ ਜਿਹੜੀ ਕਰਮ ਕਰਮ ਨਾਮ ਕਮਾਈ ਕਰਨੀ ਹੈ ਤੇਰੇ ਨਾਮ ਦੀ, ਇਹਦੇ ਕਰਕੇ ਗਿਆਨ ਦਾ ਚਾਨਣ ਹੁੰਦਾ। ਜੋ ਨਾਮ ਨੂੰ ਕਮਾਉਂਦਾ ਨਹੀਂ, ਉਹਨੂੰ ਗਿਆਨ ਦਾ ਚਾਨਣ ਨਹੀਂ ਹੋ ਸਕਦਾ। ਸੋ ਸੱਚੇ ਪਾਤਸ਼ਾਹ, ਤੇਰੇ ਨਾਮ ਦਾ ਜਿਹੜੀ ਕਮਾਈ ਕਰਨੀ ਹੈ, ਇਸ ਕਮਾਈ ਕਰਕੇ ਬ੍ਰਹਮ ਗਿਆਨ ਦਾ ਚਾਨਣ ਹੁੰਦਾ ਹਿਰਦੇ 'ਚ।
ਸੁਰਤ ਤਿੱਥੈ ਲੋਏ।
ਅਤੇ ਉਹ ਚਾਨਣ ਹੁੰਦਾ ਕਿਹਦੇ 'ਚ ਹੈ? ਕਹਿੰਦੇ ਸੁਰਤ ਥੈ ਲੋਏ, ਜਿਹਦੀ ਸੁਰਤ ਤਿਸ ਵਿੱਚ ਲੱਗੀ ਹੋਈ ਹੈ, ਉਹਦੇ ਤਿੱਥੇ ਹਿਰਦੇ ਦੇ ਅੰਦਰ ਲੋ ਪ੍ਰਕਾਸ਼ ਹੁੰਦਾ ਹੈ ਵਾਹਿਗੁਰੂ ਦਾ। ਸੁਰਤ ਥੈ ਸੁਰਤ ਸ੍ਰੇਸ਼ਟ ਪ੍ਰੀਤੀ ਨਾਲ ਜਿਹੜੀ ਜੁੜੀ ਹੋਈ ਹੈ ਨਾਮ ਵਿੱਚ ਬਿਰਤੀ, ਤਿੱਥੇ ਉਹਨਾਂ ਦੇ ਅੰਦਰ ਉਹ ਲੋਕ ਬ੍ਰਹਮ ਗਿਆਨ ਦਾ ਲੋ ਪ੍ਰਕਾਸ਼ ਰੂਪ ਦਾ ਅਪਰੋਖ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਇਸੇ ਪ੍ਰਕਾਰ
ਤੇਰਾ ਨਾਮ ਰਤਨ ਕਰਮ ਚਾਨਣ।
ਹੇ ਮਹਾਰਾਜ, ਤੇਰਾ ਨਾਮ ਇਹ ਰਤਨ ਦੀ ਨਿਆਈ ਅਮੋਲਕ ਹੈ। ਜੋ ਕਮਾਈ ਕਰਦੇ ਉਹਨਾਂ ਨੂੰ ਚਾਨਣ ਪ੍ਰਕਾਸ਼ ਹੁੰਦਾ ਹੈ। ਸਤੋਮੈ ਬਿਰਤੀ 'ਚ ਪ੍ਰਕਾਸ਼ ਹੁੰਦਾ ਹੈ। ਪਹਿਲਾਂ ਸਤੋਮੈ ਬਿਰਤੀ ਵਿੱਚ ਬ੍ਰਹਮੰਡਾਂ ਖੰਡਾਂ ਦਾ ਪ੍ਰਕਾਸ਼ ਹੋ ਜਾਂਦਾ ਹੈ। ਹਨੇਰੇ 'ਚ ਬੈਠਿਆਂ ਵੀ ਅੰਦਰ ਬਾਹਰ ਚਾਨਣ ਦਿਸਣ ਲੱਗ ਜਾਂਦਾ ਹੈ। ਇਹ ਸਤੋਮੈ ਪ੍ਰਕਾਸ਼ ਹੈ। ਫਿਰ ਇਸੇ ਪ੍ਰਕਾਰ ਸੁਰਤ ਸੁਰਤ
ਸੁਰਤ ਤਿੱਥੈ ਲੋਏ।
ਫੇਰ ਉਹਨਾਂ ਦੀ ਸੁਰਤ ਸੇਠ ਪ੍ਰੀਤੀ ਕਰਕੇ ਤਿੱਥੇ ਲੋਏ ਅਪਰੋਖ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ।
ਅੰਧੇਰ ਅੰਧੀ ਵਾਪਰੈ,
ਅੰਧੇਰ ਅੰਧੀ ਵਾਪਰੈ ਸਗਲ ਲੀਜੈ ਖੋਏ। ਕਹਿੰਦੇ ਜਿਨ੍ਹਾਂ ਦੇ ਅੰਧੀ ਜਿਨ੍ਹਾਂ ਦੀ ਬੁੱਧੀ ਹੈ ਉਹਨਾਂ ਦੇ ਅੰਦਰ ਅਗਿਆਨ ਅਗਿਆਨ ਦਾ ਹਨੇਰ ਹੈ। ਅੰਧੀ ਬੁੱਧੀ ਵਾਲਿਆਂ ਦੇ ਅੰਦਰ ਅਗਿਆਨ ਦਾ ਹਨੇਰ ਪਿਆ ਹੋਇਆ ਹੈ।
ਸਗਲ ਲੀਜੈ ਖੋਏ।
ਅਤੇ ਉਹ ਅੰਧੇਰਾ ਅੰਧੇਰ ਵਾਪਰੇ, ਉਹ ਸਾਧ ਸੰਗਤ ਜੀ ਅੰਧੇਰ ਦੇ ਵਿੱਚ ਵਾ ਵਿਸ਼ੇਸ਼ ਕਰਕੇ ਪਏ ਰਹਿੰਦੇ ਆ। ਉਹਨਾਂ ਦੀ ਅੰਧੀ ਜਿਨ੍ਹਾਂ ਦੀ ਬੁੱਧੀ ਅਗਿਆਨ ਦੇ ਸਹਿਤ ਅਗਿਆਨ ਦੇ ਹਨੇਰੇ 'ਚ ਵਾ ਵਿਸ਼ੇਸ਼ ਕਰਕੇ ਉਹ ਪਰੇ ਪਰੇ ਰਹਿੰਦੇ ਹਨਗੇ। ਅਤੇ ਇਸੇ ਪ੍ਰਕਾਰ
ਅੰਧੇਰ ਅੰਧੀ ਵਾਪਰੈ,
ਜਿਹੜੇ ਉਹਦੇ ਅੰਦਰ ਅਗਿਆਨ ਕਰਕੇ ਅੰਧੀ ਹੋਈ ਹੈ ਬੁੱਧੀ, ਉਹ ਵਾਪਰਿਆ ਅਗਿਆਨ ਦੇ ਹਨੇਰੇ 'ਚ ਹੀ ਵਾਪਰਿਆ ਨਾ ਗੁਜ਼ਰਦਾ ਸਮਾਂ ਗੁਜ਼ਰਦਾ ਬੱਪੜਿਆਂ ਦਾ, ਵਿਚਾਰਿਆਂ ਦਾ, ਤੁੱਛ ਜੀਆਂ ਦਾ। ਵਾਪਰ ਨਾ ਗੁਜ਼ਰਨ ਦਾ ਹੁੰਦਾ, ਵਾਪਰਿਆ ਨਾ ਬੱਪੜਿਆਂ ਦਾ, ਉਹਨਾਂ ਵਿਚਾਰਿਆਂ ਤੁੱਛ ਜੀਆਂ ਦਾ।
ਸਗਲ ਲੀਜੈ ਖੋਏ।
ਅਤੇ ਸਗਲ ਉਹਨਾਂ ਦੇ ਜਿੰਨੇ ਸਕਾਮ ਕਰਮ ਕੀਤੇ ਹੋਏ ਨੇ ਲੋਕਾਂ ਨੂੰ ਪੁੰਨ ਦਾਨ, ਉਹ ਸਾਰੇ ਜਮਦੂਤ ਬੈਤਰਨੀ ਨਦੀ ਤੇ ਖੋਹ ਲੈਂਦੇ ਆ। ਅੱਗੇ ਪਰਲੋਕ 'ਚ ਕੋਈ ਉਹਨਾਂ ਦੇ ਨਾਲ ਗੁਣ ਨਹੀਂ ਜਾਂਦਾ। ਕੋਈ ਪਾਣੀ ਦੇ ਬਹਾਨੇ, ਕੋਈ ਧੁੱਪ ਦੇ ਬਹਾਨੇ, ਕੋਈ ਭੁੱਖ ਦੇ ਬਹਾਨੇ, ਇਹ ਸਾਰੇ ਸਾਧਨ ਉਹਨਾਂ ਦੇ ਖੋਹ ਲਏ ਜਾਂਦੇ ਆ। ਸਕਾਮ ਕਰਮ ਜਿਹੜੇ ਜੀਆਂ ਨੇ ਕੀਤੇ ਆ ਕਾਮਨਾ ਦੇ ਸਹਿਤ। ਤਾਂ ਜੀ ਮਹਾਰਾਜ ਕਲਗੀਧਰ ਨੇ ਕਿਹਾ, ਕਾਮ ਕਾ ਮੰਤਰ ਕਸੀਰੇ ਕੇ ਕਾਮ ਨਾ ਕਾਹੂ ਨਾ ਕੌਡੀ ਕੋ ਕਾਮ ਕਢਾਇਓ।
ਇਹੋ
ਕਾਮਨਾ ਵਾਲਾ ਮੰਤਰ ਕਸੀਰੇ ਦੋ ਧੇਲਿਆਂ ਦੇ ਮੁੱਲ ਦਾ ਨਹੀਂ, ਅੰਤ ਨੂੰ ਕੌਡੀ ਦਾ ਕੰਮ ਵੀ ਕਿਸੇ ਨਹੀਂ ਕਰਨਾ, ਅੰਤ ਨੂੰ ਸਹਾਇਤਾ ਨਹੀਂ ਕਿਸੇ ਦੀ ਹੋਣੀ।
ਇਹੋ ਸੰਸਾਰ ਸਗਲ ਬਿਕਾਰ,
ਇਹ ਸਾਰਾ ਸੰਸਾਰ ਵਿਕਾਰ ਬਦਲ ਜਾਣ ਵਾਲਾ ਹੈ। ਪਹਿਲਾਂ ਬਾਲਕ ਸੀ, ਫਿਰ ਕਿਸ਼ੋਰ ਅਵਸਥਾ ਹੋਈ, ਫਿਰ ਜਵਾਨ ਹੋਏ, ਫਿਰ ਢਲਦੀ ਜਵਾਨੀ ਹੋਈ, ਫਿਰ ਬੁਢੇਪਾ ਤੇ ਮੌਤ ਆ ਗਈ। ਇਵੇਂ ਵਿਕਾਰ ਤਬਦੀਲ ਹੁੰਦਾ ਜਾਂਦਾ ਸਾਰਾ ਸੰਸਾਰ ਜਿੰਨਾ ਹੈ ਸਗਲ।
ਇਹੋ ਸੰਸਾਰ ਸਗਲ ਬਿਕਾਰ।
ਇਹ ਸਾਰਾ ਸੰਸਾਰ ਵਿਕਾਰ ਕਾਮ ਆਦਿਕਾਂ ਦਾ ਹੀ ਗਰਸਿਆ ਹੋਇਆ ਹੈ। ਬੇਕਾਰ ਦੂਜੀਆਂ ਕਾਰਾਂ 'ਚ ਹੀ ਲੱਗਾ ਦੁਆਇਦੀਆਂ 'ਚ ਪਰਿਣਾਮ ਭਾਵ ਨੂੰ ਪ੍ਰਾਪਤ ਹੁੰਦਾ ਜਾਂਦਾ ਹੈ।
ਤੇਰਾ ਨਾਮ ਦਾਰੂ ਅਵਰ ਨਾਸਤ,
ਹੇ ਮਹਾਰਾਜ, ਤੇਰਾ ਨਾਮ ਹੀ ਇਹਨਾਂ ਵਿਕਾਰਾਂ ਨੂੰ ਮੇਟਣ ਵਾਸਤੇ ਦਾਰੂ ਹੈ। ਹੋਰ ਸਾਰੇ ਜਿੰਨੇ ਪਦਾਰਥਾਂ ਦੀ ਇੱਛਾ ਹੈ ਸਾਰੀ ਨਾਸ ਹੋਣ ਵਾਲੀ ਹੈ। ਉਹਨਾਂ 'ਚ ਪੈ ਪੈ ਕੇ ਲੋਕ ਨਾਸਤ ਨਾਸਤਕ ਹੋ ਰਹੇ ਆ, ਆਸਤਿਕ ਭਾਵ ਨਹੀਂ ਉਹਨਾਂ ਦੇ ਅੰਦਰ ਰਹਿੰਦਾ। ਹੋਰਨਾਂ ਪਦਾਰਥਾਂ ਦੀ ਕਾਮਨਾ 'ਚ ਲੱਗਿਆ ਹੋਇਆਂ ਦੇ ਨਹੀਂ, ਉਹ ਸਤ ਨਾਸਵੰਤ ਹਨ।
ਕਰਨ ਹਾਰ ਅਪਾਰ।
ਹੇ ਕਰਨਹਾਰ ਪਰਮੇਸ਼ਰ, ਤੂੰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਬੇਅੰਤ ਹੈ।
ਰਹਾਉ। ਪਾਤਾਲ ਪੁਰੀਆ ਏਕ ਭਾਰ।
ਹੇ ਸੱਚੇ ਪਾਤਸ਼ਾਹ, ਪਤਾਲ ਆਦਿਕ ਸੱਤ ਪਤਾਲ ਜਿਹੜੇ ਹੈ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਕੁਬੇਰਪੁਰੀ ਆਦਿਕ ਜਿੰਨੀਆਂ ਪੁਰੀਆਂ ਹਨ, ਇਹ ਇੱਕ ਭਾਰ ਤੱਕੜ ਦੇ ਉੱਤੇ ਇੱਕ ਪਾਲੜੇ 'ਚ ਜੇ ਪਾ ਲਈਏ,
ਹੋਵਹਿ ਲਾਖ ਕਰੋੜ।
ਇਹ ਲੱਖਾਂ ਬ੍ਰਹਮਾ ਦੀਆਂ ਪੁਰੀਆਂ, ਲੱਖਾਂ ਵਿਸ਼ਨੂੰ ਦੀਆਂ ਪੁਰੀਆਂ, ਲੱਖਾਂ ਇੰਦਰਪੁਰੀਆਂ ਅਤੇ ਲੱਖਾਂ ਪਤਾਲ, ਲੱਖਾਂ ਆਕਾਸ਼, ਇਹ ਇੱਕ ਭਾਰ ਦੇ ਵਿੱਚ ਇਹ ਕਰੋੜਾਂ ਸਾਰੀਆਂ ਚੀਜ਼ਾਂ ਇੱਕ ਪਾਸੇ ਇੱਕ ਤੱਕੜੇ ਦੇ ਭਾਰ ਵਿੱਚ ਪਾਈਆਂ ਜਾਣ ਬੁੱਧੀ ਰੂਪ ਤਰਾਜੂ 'ਚ।
ਤੇਰੇ ਲਾਲ ਕੀਮਤ ਤਾਂ ਪਵੈ,
ਹੇ ਲਾਲ, ਤੇਰੀ ਕੀਮਤ ਤਾਂ ਤਾਂ ਪੈ ਸਕਦੀ ਹੈ ਨਾ
ਜਾਂ ਸਿਰੈ ਹੋਵਹਿ ਹੂਰ।
ਜੇ ਹੋਰ ਦੂਜੇ ਪਾਸੇ ਤੇਰਾ ਮੁਕਾਬਲੇ ਦਾ ਤੇਰੇ ਵਰਗੇ ਗੁਣਾਂ ਵਰਗਾ ਕੋਈ ਹੋਰ ਹੋਵੇ ਤਾਂ। ਜਿਸ ਪ੍ਰਕਾਰ ਸਾਧ ਸੰਗਤ ਜੀ ਸਤਭਾਮਾ ਤੇ ਰੁਕਮਣੀ ਦੇ ਪਾਸ ਨਾਰਦ ਮੁਨੀ ਨੇ ਕਿਹਾ, ਹੇ ਨਾਰਦ ਰੁਕਮਣੀ, ਤੁਸੀਂ ਪਿੱਛੇ ਕ੍ਰਿਸ਼ਨ ਨੂੰ ਦਾਨ ਕੀਤਾ ਸੀ ਤਾਂ ਤੁਹਾਨੂੰ ਪਤੀ ਮਿਲਿਆ ਹੈ, ਹੁਣ ਵੀ ਦਾਨ ਕਰ ਦਿਓ। ਕਹਿੰਦੇ ਜੀ ਦਾਨ ਅਸੀਂ ਕੀਤਾ, ਕ੍ਰਿਸ਼ਨ ਨੂੰ ਲੈ ਚੱਲਿਆ ਨਾਰਦ। ਇਹ ਕਹਿੰਦੀਆਂ ਹੁਣੇ ਸਾਡਾ ਵਿਛੋੜਾ ਪਾਤਾ, ਕਹਿੰਦੇ ਇਹਦੇ ਬਰਾਬਰ ਕੋਈ ਚੀਜ਼ ਦੇ ਦਿਓ। ਤੱਕੜ 'ਚ ਪਾ ਕੇ ਲੱਗੀਆਂ ਤੋਲਣ, ਸਾਰੇ ਗਹਿਣੇ ਪਾਤੇ, ਸਾਰੇ ਹੀਰੇ ਜਵਾਹਰਾਤ ਖਜ਼ਾਨੇ 'ਚੋਂ ਪਾਤੇ, ਕ੍ਰਿਸ਼ਨ ਜੀ ਦਾ ਪਾਲੜਾ ਭਾਰਾ ਹੀ ਰਿਹਾ। ਉਸ ਵੇਲੇ ਫੇਰ ਕਹਿੰਦਾ ਮੈਂ ਤਾਂ ਲੈ ਜਾਂਦਾ ਕ੍ਰਿਸ਼ਨ ਨੂੰ, ਤੁਹਾਡੇ ਬਰਾਬਰ ਕੋਈ ਚੀਜ਼ ਨਹੀਂ। ਕ੍ਰਿਸ਼ਨ ਜੀ ਨੇ ਅੱਖ ਦੇ ਇਸ਼ਾਰੇ ਨਾਲ ਕਿਹਾ ਕਿ ਐਂ ਕਰੋ, ਪੱਤੇ ਤੇ ਤੁਲਸੀ ਤੇ ਲਿਖ ਕੇ ਰਾਮ ਨਾਮ ਪਾ ਦਿਓ। ਜਦੋਂ ਪਾਤਾ ਰਾਮ ਨਾਮ ਤੁਲਸੀ ਦੇ ਪੱਤਰੇ ਤੇ, ਤੇ ਉਸ ਵੇਲੇ ਸਾਧ ਸੰਗਤ ਜੀ ਨਾਮ ਵਾਲਾ ਪਾਲੜਾ ਭਾਰਾ ਹੋ ਗਿਆ, ਕ੍ਰਿਸ਼ਨ ਹਲਕਾ ਹੋ ਕੇ ਤਾਹਾਂ ਚੱਕਿਆ ਗਿਆ। ਕਹਿਣ ਲੱਗਾ ਨਾਰਦ ਮੁਨੀ, ਬਸ ਕਹਿੰਦੇ ਇਸੇ ਚੀਜ਼ ਦੀ ਲੋੜ ਸੀ, ਇਉਂ ਨਾਮ ਦੇ ਬਰਾਬਰ ਉੱਚੇ ਉੱਪਰ ਉੱਚਾ ਨਾਂ ਹੀ ਹੈ, ਉਹਦੇ ਬਰਾਬਰ ਹੋਰ ਕੋਈ ਚੀਜ਼ ਨਹੀਂ। ਮਹਾਰਾਜ ਸਾਹਿਬ ਕਹਿੰਦੇ ਹਨ,
ਤੇਰੇ ਲਾਲ ਕੀਮਤ ਤਾਂ ਪਵੈ,
ਹੇ ਲਾਲ ਪਿਆਰੇ ਅਕਾਲ ਪੁਰਖ, ਤੇਰੀ ਕੀਮਤ ਮੁੱਲ ਤਾਂ ਤਾਂ ਪੈ ਸਕੇ ਨਾ
ਜਾਂ ਸਿਰੈ ਹੋਵਹਿ ਹੂਰ।
ਜੇ ਮਹਾਰਾਜ ਸਿਰੇ ਦੂਏ ਪਾਸੇ ਕੋਈ ਹੋਰ ਤੇਰੇ ਮੁਕਾਬਲੇ ਤੇ ਹੋਵੇ, ਹੋਰ ਕੋਈ ਹੈ ਨਹੀਂ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ, ਨਾਮ ਤੁਲ ਕਛ ਅਵਰ ਨਾ ਹੋਏ।
ਦੂਖਾ ਤੇ ਸੁਖ ਊਪਜਹਿ।
ਜਿਹੜਾ ਵਾਹਿਗੁਰੂ ਦਾ ਭਜਨ ਕਰਨ ਦਾ ਦੁੱਖ ਮੰਨੀ ਬੈਠੇ ਹੈ, ਤੜਕੇ ਉੱਠਣ ਨੂੰ ਪੀੜਾਂ ਪੈਂਦੀਆਂ ਹਨ, ਇਹ ਸਾਧ ਸੰਗਤ ਜੀ ਦੁੱਖ ਮੰਨਿਆ ਹੋਇਆ ਅਸੀਂ, ਪਰ ਇਸ ਦੁੱਖ ਦਾਰੂ ਹੈ ਤਾਂ ਪਰਮੇਸ਼ਰ ਦਾ ਜਿਹੜਾ ਨਾਮ ਜਪਣਾ, ਉਦਮ ਕਰਨਾ, ਇਹਨੂੰ ਦੁੱਖ ਮੰਨਿਆ ਹੋਇਆ, ਇਹਦੇ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਦਾ ਮੁਕਤ ਰੂਪੀ ਸੁੱਖ ਪੈਦਾ ਹੋਵੇਗਾ। ਜੋ ਭਜਨ ਕਰੇਗਾ, ਬੰਦਗੀ ਕਰੇਗਾ, ਇਹ ਦੁੱਖ ਮੰਨੀ ਬੈਠੇ ਆ ਲੋਕ।
ਸੁਖੀ ਹੋਵਹਿ ਦੂਖ।
ਤੇ ਜਿਹੜੇ ਵਿਸ਼ਿਆਂ ਦੇ ਭੋਗਣ ਦਾ ਸੁੱਖ ਮੰਨਿਆ, ਉਹਦੇ ਕਰਕੇ ਜੰਮਣ ਮਰਨ ਦਾ ਦੁੱਖ ਹੋਊਗਾ, ਆਪਾਂ ਨੂੰ ਮੁਕਤ ਨਹੀਂ ਕਦੇ ਹੋ ਸਕਾਂਗੇ।
ਜਿਤ ਮੁਖ ਤੂੰ ਸਾਲਾਹੀਐ,
ਹੇ ਪਰਮੇਸ਼ਰ, ਜਿਸ ਮੁਖ ਦੁਆਰਾ ਤੇਰੀ ਸਿਫਤ ਹੁੰਦੀ ਹੈ, ਤੂੰ ਮਹਾਰਾਜ ਸਲਾਹਿਆ ਜਾਂਦਾ ਹੈ।
ਤਿਤ ਮੁਖ ਕੈਸੀ ਭੂਖ।
ਉਹਨਾਂ ਦੇ ਮੁਖ ਅੰਤঃਕਰਨ 'ਚ ਕਿਹੜੇ ਪਦਾਰਥ ਦੀ ਭੁੱਖ ਰਹਿਣੀ ਸੀ? ਕੋਈ ਆਸ਼ਾ ਨਹੀਂ ਰਹਿੰਦੀ, ਸਭ ਆਸ਼ਾ ਉਹਨਾਂ ਦੀਆਂ ਪੂਰੀਆਂ ਹੋ ਜਾਂਦੀਆਂ।
ਨਾਨਕ ਮੂਰਖ ਏਕ ਤੂੰ,
ਹੇ ਭਾਈ, ਮਹਾਰਾਜ ਕਹਿੰਦੇ ਤੂੰ ਆਪ ਨੂੰ ਇੱਕ ਮੂਰਖ ਸਮਝ,
ਅਵਰ ਭਲਾ ਸੈਸਾਰ।
ਹੋਰ ਸਾਰਾ ਸੰਸਾਰ ਹੀ ਆਪਾਂ ਤੋਂ ਭਲਾ ਹੈ, ਇਹ ਨਿਸ਼ਚੈ ਕਰ ਲਾ।
ਜਿਤ ਤਨ ਨਾਮ ਨਾ ਊਪਜੈ,
ਇਸ ਕਰਕੇ ਹੋਰ ਪੜੋ ਇਸ ਤੁਕ ਨੂੰ।
ਨਾਨਕ ਮੂਰਖ ਏਕ ਤੂੰ,
ਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਹਨ,
ਅਵਰ ਭਲਾ ਸੈਸਾਰ।
ਹੋਰ ਜਿੰਨਾ ਸਾਰਾ ਸੰਸਾਰ ਭਲਾ ਹੈ, ਇੱਕ ਮੂਰਖ ਨੂੰ ਤੂੰ ਸਮਝੋ ਕਿ ਉਹ ਨਹੀਂ ਭਲਾ, ਹੋਰ ਸਾਰਾ ਹੀ ਸੰਸਾਰ ਭਲਾ ਹੈ।
ਜਿਤ ਤਨ ਨਾਮ ਨਾ ਊਪਜੈ,
ਆਪਣੇ ਆਪ ਨੂੰ ਇੱਕ ਤੂੰ ਮੂਰਖ ਸਮਝੋ, ਆਪਾਂ ਤੋਂ ਛੁੱਟ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਅਸੀਂ ਚੰਗੇ ਨਹੀਂ ਤੇ ਸਾਥੋਂ ਛੁੱਟ ਕੋਈ ਬੁਰਾ ਨਹੀਂ, ਇਹ ਨਿਸ਼ਚੈ ਕਰ ਲੈ। ਇਸੇ ਪ੍ਰਕਾਰ ਫੇਰ ਪੜ੍ਹ ਤੋਂ ਕਿ ਹੋ
ਨਾਨਕ ਮੂਰਖ ਏਕ ਤੂੰ, ਅਵਰ ਭਲਾ ਸੈਸਾਰ।
ਸਾਰੀ ਪੜ੍ਹ। ਜਿਹੜਾ ਭਲਾ ਹੈ ਸਾਰਾ ਸੰਸਾਰ ਤੇ ਮੂਰਖ ਤੂੰ ਨਿਸ਼ਚੈ ਕਰ, ਇਹ ਸਭ ਅਵਰਨ ਵਿੱਚ ਹੀ ਹੈ। ਉਹਦੇ ਵਿੱਚ ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਝ ਤੇਰਾ ਭਾਣਾ, ਇੱਕ ਪਰਮੇਸ਼ੁਰ ਹੀ ਹੈ। ਉਸ ਤੋਂ ਬਿਨਾਂ ਹੋਰ ਜਿਹੜਾ ਅਵਰਨ ਅਵਰਨ ਦਾ ਪੜਦਾ ਹੀ ਹੈ, ਮੂਰਖ ਸਿਆਣਾ ਏਕ ਏਕ ਜੋ ਦੁਇ ਨਾਉ।
ਜਿਤ ਤਨ ਨਾਮ ਨਾ ਊਪਜੈ,
ਹੇ ਭਾਈ, ਜਿਸ ਸਰੀਰ ਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਉਪਜਿਆ ਪ੍ਰਗਟ ਹੁੰਦਾ, ਜਿਹੜਾ ਨਾਮ ਕਰਕੇ ਉੱਭਰਦਾ ਨਹੀਂ, ਬਚਦਾ ਨਹੀਂ ਹੈ,
ਸੇ ਤਨ ਹੋਏ ਖੁਆਰ।
ਉਹ ਸਰੀਰ ਵਿਸ਼ਿਆਂ ਦੀ ਕੁਸੰਗਤ ਕਰਕੇ ਖਰਾਬ ਹੁੰਦੇ ਹਨ।